ਦੋਜਖ ਪੀਸਤ ਨਹੀਂ ਕੈ ਕਾਲਾ, ਨਰਕ ਸੁਰਗ ਨਹੀਂ ਜਉ ਨੀਰ ਬੁਹਾਏ ਦਾ, ਨਾ ਤਦ ਸੁਰਗ ਮਸਤ ਪਿਆਲਾ। ਦੋਜਖ ਪੀਸਤ ਨਹੀਂ ਕੈ ਕਾਲਾ, ਨਰਕ ਸੁਰਗ ਨਹੀਂ ਮਰਨ ਜੰਮਣ ਮਰਨਾ, ਨਾ ਕੋ ਆਏ ਨਾ ਜਾਏ ਦਾ। ਬਰਮਾ ਵਿਸਨਾ ਮਹੇਸ ਨਾ ਕੋਈ ਦਾ। ਜਪ ਤਪ ਸੰਜਮ ਨਾ ਤਦ ਸਿੱਧ, ਨਾ ਬ੍ਰਤ ਪੂਜਾ, ਨਾ ਕੋ ਆਖੇ ਖਾਣੇ ਦੂਜਾ। ਆਪੇ ਆਪ ਖਾਏ ਬਿਗਸੇ, ਆਪੇ ਕੀਮਤ ਪਾਏ ਦਾ। ਨਾ ਸਤ ਸੰਜਮ ਤੁਲਸੀ ਮਾਲਾ, ਗੋਪੀ ਕਾਨ ਨ ਗਊ ਗੋਪਾਲਾ। ਤੰਤ ਮੰਤ ਪਖੰਡ ਨ ਕੋਈ, ਨਾ ਕੋ ਬਖਸ ਵਸਾਏ ਦਾ। ਕਰਮ ਧਰਮ ਨਹੀਂ ਮਾਇਆ ਮਾਖੀ, ਜਾਤੀ ਜਾਮ ਨਹੀਂ ਦੀਸੇ ਆਖੀ। ਮਮਤਾ ਜਾਲ ਕਰ ਨਹੀਂ ਫਾਥੇ, ਨਾ ਕੋ ਕਿਸੇ ਧਿਆਏ ਦਾ। ਨਿੰਦ ਬਿੰਦ ਨਹੀਂ ਜੀਉ ਨ ਜਿੰਦੋ, ਨਾ ਤਦ ਗੋਰਖ ਨਾ ਮਛੰਦੋ। ਨਾ ਤਦ ਗਿਆਨ ਧਿਆਨ ਕੁਲ ਪੁੱਤ, ਨਾ ਕੋ ਗਣਤ ਗਣਾਏ ਦਾ। ਵਰਨ ਪੇਖ ਨਹੀਂ ਬ੍ਰਾਹਮਣ ਖੱਤਰੀ, ਦੇਹੁ ਦਿਉਰਾ ਗਉ ਗੈਤਰੀ। ਹੋਮ ਜਗ ਨਹੀਂ ਤੀਰਥ ਨਾ ਬਾਜੀ, ਨਾ ਕੋ ਸੇਖ ਮਸਾਇਤ ਹਾਜੀ। ਰਈਅਤ ਰਾਉ ਨ ਹਉਮੈ ਦੁਨੀਆ, ਨਾ ਕੋ ਕਹਿਣ ਕਹਾਏ ਦਾ। ਭਾਉ ਨ ਭਗਤੀ ਨਾ ਸਿਵ ਸ਼ਕਤੀ, ਸਾਜਨ ਮੀਤ ਬਿੰਦ ਨਹੀਂ ਰਖਤੀ। ਆਪੇ ਸਾਹਾ ਆਪੇ ਵਣਜਾਰਾ, ਸਾਚੇ ਉਹ ਭਾਏ ਦਾ। ਵੇਦ ਕਤੇਬ ਨ ਸਿਮਰਤ ਸਸਤ, ਪਾਠ ਪੁਰਾਣ ਉਦੇ ਨਹੀਂ ਸਸਤ। ਕਹਤਾ ਵਕਤਾ ਆਪ ਗੋਚਰ, ਬਾਝ ਕਲਾ ਆੜਾਨ ਸ਼ਬਦ ਰਹਾਇਆ। ਵਰਮਾ ਵਿਸਰਮ ਹੈ ਸੋ ਪਾਏ, ਮਾਇਆ ਮੋਹ ਵਧਾਏ ਦਾ। ਬਿਰਲੇ ਕੋ ਗੁਰ ਸ਼ਬਦ ਸੁਣਾਇਆ, ਕਰ ਕਰ ਦੇਖੇ ਹੁਕਮ ਸਬਾਇਆ। ਖੰਡ ਬ੍ਰਹਮੰਡ ਪਤਾਲ ਅਰੰਭੇ, ਗੁਪਤੋ ਪ੍ਰਗਟੀ ਆਦਾਏ ਦਾ। ਤਾ ਕਾ ਅੰਤ ਨ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚਰ ਦੇ ਬਿਸਮਾਦੀ, ਬਿਸਮ ਪਏ ਗੁਣ ਗਾਏ ਦਾ।
ਮਾਰੂ ਮਹਲਾ ਪਹਿਲਾ। ਆਪੇ ਆਪ ਉਪਾਇ ਨਿਰਾਲਾ, ਸਾਚਾ ਥਾਨ ਬਿਸਮ ਭਏ ਗੋਪਾਲਾ। ਸਾਚਾ ਥਾਨ ਕੀਓ ਦਿਆਲਾ। ਪੌਣ ਪਾਣੀ ਅਗਨੀ ਕਾ ਬੰਧਨ, ਕਾਇਆ ਕੋਟ ਰਸਾਏ ਦਾ। ਨੌ ਘਰ ਥਾਪੇ ਥਾਪਣਹਾਰੇ, ਦਸਵੇਂ ਪਾਤਸ਼ਾਹ ਲਖ ਉਪਾਰੇ। ਸੈਲ ਸਪਤ ਪਰੇ ਜਲ ਨਿਰਮਲ, ਗੁਰਮੁਖ ਮੈਲ ਨ ਲਾਏ ਦਾ। ਰਵਿ ਸਸੀ ਦੀਪਕ ਜੋਤ ਸਬਾਈ, ਆਪੇ ਕਰ ਕਰ ਦੇਖ ਵਡਾਈ। ਜੋਤ ਸਰੂਪ ਸਦਾ ਸੁਖ ਦਾ। ਗੜ ਮਹਿ ਹਾਟ ਪਟਨ ਬਾਪਾਰਾ, ਪੂਰੇ ਤੋਲ ਤੋਲੇ ਵਣਜਾਰਾ। ਆਪੇ ਰਤਨ ਵਸਾਹੇ ਲੇਵੇ, ਆਪੇ ਕੀਮਤ ਪਾਏ ਦਾ। ਗੜ ਮਹਿ ਹਾਟ ਪਟਨ ਬਾਪਾਰਾ, ਪੂਰੇ ਤੋਲ ਤੋਲੇ ਵਣਜਾਰਾ। ਆਪੇ ਰਤਨ ਵਸਾਹੇ ਲੇਵੇ, ਆਪੇ ਕੀਮਤ ਪਾਏ ਦਾ। ਕੀਮਤ ਪਾਈ ਪਾਵਣਹਾਰੇ, ਬੇਪਰਵਾਹ ਪੂਰੇ ਭੰਡਾਰੇ। ਸਰਬ ਕਲਾ ਲੈ ਆਪੇ ਰਹਿਆ, ਗੁਰਮੁਖ ਕਿਸੇ ਬੁਝਾਏ ਦਾ। ਨਦਰ ਕਰੇ ਪੂਰਾ ਗੁਰ ਭੇਟੇ, ਜਮ ਜੰਜਾਲ ਨ ਮਾਰੇ ਫੇਟੇ। ਜਿਉ ਜਲ ਅੰਤਰ ਕਮਲ ਵਿਗਾਸੀ, ਆਪੇ ਬਿਗਸ ਧਿਆਏ ਦਾ। ਆਪੇ ਵਰਖੇ ਅੰਮ੍ਰਿਤ ਧਾਰਾ, ਰਤਨ ਜਵਾਹਰ ਲਾਲ ਵਿਪਾਰਾ। ਸਤਿਗੁਰ ਮਿਲੇ ਤਾਂ ਪੂਰਾ ਪਾਈਐ, ਪ੍ਰੇਮ ਪਦਾਰਥ ਪਾਏ ਦਾ। ਪ੍ਰੇਮ ਪਦਾਰਥ ਲਏ ਅਮੋਲੋ, ਕਬਹੀ ਨਾ ਘਾਟ ਪੂਰਾ ਤੋਲੋ। ਸੱਚੇ ਕਾ ਵਪਾਰੀ ਹੋਵੈ, ਸੱਚੋ ਸੌਦਾ ਪਾਏ ਦਾ। ਸੱਚਾ ਸੌਦਾ ਬਿਰਲਾ ਕੋ ਪਾਏ, ਪੂਰਾ ਸਤਿਗੁਰ ਮਿਲੇ ਮਿਲਾਏ। ਗੁਰਮੁਖ ਹੋਏ ਸੋ ਹੁਕਮ ਪਛਾਣੇ, ਮਾਨੇ ਹੁਕਮ ਸਮਾਏ ਦਾ। ਹੁਕਮੈ ਆਇਆ ਹੁਕਮ ਸਮਾਇਆ, ਹੁਕਮੈ ਦੀਜੈ ਜਗਤ ਉਪਾਇਆ। ਹੁਕਮੈ ਸੁਰਗ ਮਸ ਪਿਆਲਾ, ਹੁਕਮੈ ਕਲਾ ਰਹਾਏ ਦਾ। ਹੁਕਮੈ ਧਰਤੀ ਧੌਲ ਸਿਰ ਭਾਰੰ, ਹੁਕਮੈ ਪਉਣ ਪਾਣੀ ਗੈ ਨਾਰੰ। ਹੁਕਮੈ ਸਿਵ ਸ਼ਕਤੀ ਕਰ ਵਾਸਾ, ਹੁਕਮੈ ਖੇਲ ਖਲਾਏ ਦਾ। ਹੁਕਮੈ ਨਾਣੇ ਕਾਸੀ, ਹੁਕਮੈ ਜਲ ਥਲ ਤ੍ਰਿਭੁਵਨ ਵਾਸੀ। ਹੁਕਮੈ ਸਾਜ ਗਰਾਸ ਸਦਾ ਗੁਣਾ, ਹੁਕਮੈ ਦੇਖ ਦਿਖਾਏ ਦਾ। ਹੁਕਮ ਪਾਏ ਦਸ ਦਰ, ਦੇਵ ਦਾਨਵ ਅਗਣਤ ਪਾਰਾ। ਮਾਨੈ ਹੁਕਮ ਸੋ ਦਰਗਹਿ ਪੈਂਦੇ, ਸਾਚ ਮਿਲਾਏ ਸਮਾਏ ਦਾ। ਹੁਕਮੈ ਜੁਗ ਸਦੀ ਗੁਜ਼ਾਰੇ, ਹੁਕਮੈ ਸਿੱਧ ਸਾਧਕ ਵਿਚਾਰੇ। ਆਪ ਨਾਥ ਨਾਥੀ ਸਭ ਜਾ ਕੀ, ਬਖਸੇ ਮੁਕਤ ਕਰਾਏ ਦਾ। ਕਾਇਆ ਕੋਟ ਗਈ ਨਾਨਕ ਸਹਿਜ ਮਿਲੇ ਜਗ ਜੀਵਨ, ਗੁਰ ਸਬਦੀ ਪਤਿਆਏ ਦਾ। ਮਾਰੂ ਮਹਲਾ ਪਹਿਲਾ। ਸੁਨ ਕਲਾ ਅਪਰੰਪਰ ਧਾਰੀ, ਆਪ ਨਿਰਾਲਮ ਅਪਰ ਭਾਰੀ। ਆਪੇ ਕੁਦਰਤ ਕਰ ਕਰ ਦੇਖੈ, ਸੁਨ ਸਮਾਧ ਪਾਏ ਦਾ। ਪਉਣ ਪਾਣੀ ਸੁਣੈ ਤੇ ਸਾਜੇ, ਸ੍ਰਿਸ਼ਟ ਉਪਾਏ ਕਾਇਆ ਕਰ ਰਾਜੇ। ਆਪ ਦਿਨਸ ਦੁਇ ਕੀਏ, ਉਪਤ ਖਪਤ ਸੁਖਾ ਦੁਖ ਦੀਏ। ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਰਿਦ ਕਰ ਪਾਏ ਦਾ। ਸਾਮ ਵੇਦ ਰਿਗ ਜਜਰ ਥਰਪਣਾ, ਬਰਮੇ ਮੁਖ। ਹੁਕਮੈ ਪਉਣ ਪਾਣੀ ਗੈ ਨਾਰੰ, ਹੁਕਮੈ ਸਿਵ ਸ਼ਕਤੀ ਕਰ ਵਾਸਾ। ਹੁਕਮੈ ਖੇਲ ਖਲਾਏ ਦਾ। ਹੁਕਮੈ ਨਾਣੇ ਕਾਸੀ, ਹੁਕਮੈ ਜਲ ਥਲ ਤ੍ਰਿਭੁਵਨ ਵਾਸੀ। ਹੁਕਮੈ ਸਾਜ ਗਰਾਸ ਸਦਾ ਗੁਣਾ, ਹੁਕਮੈ ਦੇਖ ਦਿਖਾਏ ਦਾ। ਹੁਕਮ ਪਾਏ ਦਸ ਦਰ, ਦੇਵ ਦਾਨਵ ਅਗਣਤ ਪਾਰਾ। ਮਾਨੈ ਹੁਕਮ ਸੋ ਦਰਗਹਿ ਪੈਂਦੇ, ਸਾਚ ਮਿਲਾਏ ਸਮਾਏ ਦਾ। ਹੁਕਮੈ ਜੁਗ ਸਦੀ ਗੁਜ਼ਾਰੇ, ਹੁਕਮੈ ਸਿੱਧ ਸਾਧਕ ਵਿਚਾਰੇ। ਆਪ ਨਾਥ ਨਾਥੀ ਸਭ ਜਾ ਕੀ, ਬਖਸ਼ੇ ਮੁਕਤ ਕਰਾਏ ਦਾ। ਕਾਇਆ ਕੋਟ ਗਈ ਨਾਨਕ ਸਹਿਜ ਮਿਲੇ ਜਗ ਜੀਵਨ, ਗੁਰ ਸਬਦੀ ਪਤਿਆਏ ਦਾ। ਮਾਰੂ ਮਹਲਾ ਪਹਿਲਾ। ਸੁਨ ਕਲਾ ਅਪਰੰਪਰ ਧਾਰੀ, ਆਪ ਨਿਰਾਲਮ ਅਪਰਪਾਰੀ। ਆਪੇ ਕੁਦਰਤ ਕਰ ਕਰ ਦੇਖੈ, ਸੁਨ ਸਮਾਧ ਪਾਏ ਦਾ। ਪੌਣ ਪਾਣੀ ਸੁਣੈ ਤੇ ਸਾਜੇ, ਸ੍ਰਿਸ਼ਟ ਉਪਾਏ ਕਾਇਆ ਗੜ ਰਾਜੇ। ਆਪ ਦਿਨਸ ਦੁਇ ਕੀਏ, ਉਪਤ ਖਪਤ ਸੁਖਾ ਦੁਖ ਦੀਏ। ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਰਿਤ ਕਰ ਪਾਏ ਦਾ।